ਪਹਿਲਾਂ ਤਾਂ ਗੱਲਾਂ ਮੋਦੀ ਦੇ ਗਲ ਪੈਂਦੇ ਸੀ, ਹੁਣ ਟਰੰਪ ਵੀ ਚੱਕ ਲਿਆ ਨਾਲ।
ਗਿਆਰਾਂ ਸਾਲ ਤੋਂ ਮੋਦੀ ਸਰਕਾਰ ਆਈ ਹੈ ਤੇ ਇਹਨੇ ਲਗਾਤਾਰ ਹੀ ਮਤਲਬ ਹੱਲੇ ਕਰ ਰੱਖੇ ਨੇ, ਤੇ ਉਹ ਸਾਨੂੰ ਪਤਾ ਹੀ ਸੀ ਵੀ ਮੋਦੀ ਨੂੰ ਬਣਾਇਆ ਕਿਹਨੇ ਆ। ਸਿਰਫ ਅਮਰੀਕਾ ਵਰਗਿਆਂ ਨੇ ਇਸ ਨੂੰ, ਮੋਦੀ ਨੂੰ ਪਹਿਲਾਂ ਪੂਰਾ ਕਮਿਟਮੈਂਟ ਕਰਕੇ ਬਣਾਇਆ ਗਿਆ, ਸਾਡੀਆਂ ਨੀਤੀਆਂ ਲਾਗੂ ਕਰੀ ਤੂੰ ਤੇ ਅਸੀਂ ਤੈਨੂੰ ਬਣਾ ਦੇਣਾ ਪ੍ਰਧਾਨ ਮੰਤਰੀ।
ਜਿਹੜਾ ਮੁਕਤ ਵਪਾਰ ਸਮਝੌਤਾ ਤੇ ਉਹਦੇ ਤੇ ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਚੇਤਾਵਨੀ ਦਿੰਦੇ ਆ ਰਹੇ ਹਾਂ ਵੀ ਜਿਹੜਾ ਤੁਸੀਂ ਸਮਝੌਤਾ ਕਰਨ ਜਾ ਰਹੇ ਹੋ, ਇਹਦੇ ਵਿੱਚੋਂ ਜਿਹੜਾ ਖੇਤੀ ਸੈਕਟਰ ਹੈ ਇਹ ਬਾਹਰ ਰੱਖਿਆ ਜਾਵੇ।
ਦੇਸ਼ ਦੇ ਕਿਸਾਨ ਨੂੰ ਇੱਕ ਕੁਇੰਟਲ ਦਾ ਜਿੰਨਾ ਖਰਚਾ ਹੁੰਦਾ ਇੱਕ ਕੁਇੰਟਲ ਜਿੰਸ ਪੈਦਾ ਕਰਨ ਤੇ, ਉਹ ਵੀ ਨਹੀਂ ਮਿਲ ਰਿਹਾ। ਤੇ ਅਮਰੀਕਾ ਉੱਥੇ ਛੇ ਤੋਂ ਸੱਤ ਪਰਸੈਂਟ ਲੋਕ ਖੇਤੀ ਕਰਦੇ ਨੇ, ਉਹਨਾਂ ਨੂੰ ਗਵਰਨਮੈਂਟ ਇਕੁਅਲ ਸਬਸਿਡੀ ਦਿੰਦੀ ਹੈ। ਜੋ ਸੌ ਰੁਪਏ ਦੀ ਫਸਲ ਉਗਾ ਕੇ ਵੇਚਦਾ ਤਾਂ ਸੌ ਰੁਪਏ ਉਹਦੇ ਪੱਲੇ ਉੱਥੋਂ ਦੀ ਗਵਰਨਮੈਂਟ ਪਾ ਦਿੰਦੀ ਹੈ ਵੀ ਤੂੰ ਖੇਤੀ ਕਰ। ਉਹ ਤਾਂ ਮੁਫਤ ਮਾਂ ਕੋ ਖੇਤੀ ਕਰ ਰਿਹਾ, ਤੇ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ?
ਦੁਨੀਆ ਭਰ ਦਾ ਗੱਪੀ ਪ੍ਰਧਾਨ ਮੰਤਰੀ ਜੇ ਕਿਤੇ ਕੋਈ ਹੈਗਾ ਤਾਂ ਭਾਰਤ ਦੇ ਵਿੱਚ ਹੈ। ਇੱਕ ਪਾਸੇ ਕਹਿ ਰਹੇ ਨੇ, ਅੱਜ ਵੀ ਸਰੇਆਮ ਕਹਿ ਰਹੇ ਨੇ ਵੀ ਜਿਹੜਾ ਖੇਤੀ ਦਾ ਸੈਕਟਰ ਹੈ ਵੀ ਅਸੀਂ ਇਹ ਮੁਕਤ ਵਪਾਰ ਸਮਝੌਤੇ ਦੇ ਵਿੱਚੋਂ ਬਾਹਰ ਰੱਖਿਆ। ਅਮਰੀਕਾ ਦੇ ਜਿਹੜੇ ਚੋਟੀ ਦੇ ਅਫਸਰ ਨੇ ਉਹ ਬਿਆਨ ਦੇ ਰਹੇ ਨੇ ਵੀ ਇਸ ਸਮਝੌਤੇ ਦੇ ਤਹਿਤ ਸਾਡੇ ਜਿਹੜੇ ਖੇਤੀ ਦੇ ਉਤਪਾਦ ਨੇ ਵੀ ਭਾਰਤ ਦੇ ਵਿੱਚ ਵੀ ਵੱਧ ਤੋਂ ਵੱਧ ਦਾਖਲ ਹੋਣਗੇ, ਤੇ ਇਦੋਂ ਉੱਪਰ ਦੀ ਦੋਗਲਾਪਣ ਪ੍ਰਧਾਨ ਮੰਤਰੀ ਦਾ ਕੀ ਹੋ ਸਕਦਾ? ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਸਾਡੀਆਂ ਜਿਹੜੀਆਂ ਭਾਰਤ ਦੀਆਂ ਰਾਜਨੀਤਿਕ ਸਿਆਸੀ ਪਾਰਟੀਆਂ ਨੇ, ਇਹਨਾਂ ਦੀ ਜਿਹੜੀਆਂ ਤਾਰਾਂ ਨੇ ਉਹ ਕਿੱਥੋਂ ਹਿੱਲਦੀਆਂ ਨੇ। ਟਰੰਪ ਵਾਰ-ਵਾਰ ਇਹ ਗੱਲ ਕਹਿ ਰਿਹਾ ਵੀ ਪਾਕਿਸਤਾਨ ਤੇ ਭਾਰਤ ਜਿਹੜੀ ਜੰਗ ਆ ਅਸੀਂ ਨੇ ਬੰਦ ਕਰਵਾਈ ਆ, ਤੇ ਮੋਦੀ ਸਰਕਾਰ ਦਾ ਮੂੰਹ ਨਹੀਂ ਖੁੱਲ ਰਿਹਾ ਵੀ ਕਿਹਨੇ ਬੰਦ ਕਰਵਾਈ ਹੈ ਕਿਹਨੇ ਨਹੀਂ। ਇਹ
ਕਿ ਵੱਡਾ ਹਮਲਾ ਹੋਣ ਜਾ ਰਿਹਾ ਖੇਤੀ ਤੇ। ਇਹ ਖੇਤੀ ਪਰ ਹਮਲੇ ਨੇ ਸਾਰੇ, ਇਹ ਸੁਣ ਲਓ, ਸਾਰਾ ਮਸਲਾ ਖੇਤੀ ਤੇ ਹਮਲਾ। ਪਹਿਲਾਂ ਖੇਤ ਔਰ ਖੇਤੀ ਦੋਹਾਂ ਪਰ ਸੀ, ਉੱਥੋਂ ਬਚ ਗਏ ਸੀ, ਇਕੱਠ ਨੇ ਬਚਾ ਲਏ, ਲੇਕਿਨ ਫਿਰ ਹੁਣ ਟੋਟੇ ਕਰ ਕਰਕੇ ਉਸ ਨੂੰ ਲਾਗੂ ਕੀਤਾ ਜਾ ਰਿਹਾ। ਜਿਹੜੇ ਲੋਕ ਖੜੇ ਹੋ ਗਏ ਉਹ ਬਚ ਗਏ, ਜਿਹੜੇ ਮਤਲਬ ਨਹੀਂ ਮਤਲਬ ਇਸ 'ਚ ਖੜੇ ਹੋਣਗੇ ਤੇ ਮਾਰੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਨਾਭਾ ਵਿਧਾਨ ਸਭਾ ਦਾ ਸਬ ਤਹਿਸੀਲ ਭਾਦਸੋਂ ਦੇ ਮੇਨ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਜਿੱਥੇ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਸਾਹਿਬਾਨ ਵਰਕਰਾਂ ਵੱਲੋਂ ਟਰੰਪ ਅਤੇ ਮੋਦੀ ਦਾ ਪੁਤਲਾ ਫੂਕਿਆ ਗਿਆ ਏ। ਕੀ ਕਾਰਨ ਆ ਪੁਤਲਾ ਫੂਕਣ ਦਾ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਆਜੋ ਪ੍ਰਧਾਨ ਜੀ, ਇੱਧਰ ਨੂੰ ਸੈਂਟਰ 'ਚ ਆਜੋ। ਕੀ ਗੱਲ ਹੈ ਜੀ? ਪਹਿਲਾਂ ਤਾਂ ਗੱਲਾਂ ਮੋਦੀ ਦੇ ਗਲ ਪੈਂਦੇ ਸੀ, ਹੁਣ ਟਰੰਪ ਵੀ ਚੱਕ ਲਿਆ ਨਾਲ।
ਦੇਖੋ, ਤੁਹਾਨੂੰ ਮੀਡੀਆ ਵਾਲਿਆਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਏ ਵੀ ਜਿਹੜਾ ਮੁਕਤ ਵਪਾਰ ਸਮਝੌਤਾ ਇਹ ਹੋ ਚੁੱਕਿਆ ਤਕਰੀਬਨ, ਤੇ ਉਹਦੇ ਤੇ ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਚੇਤਾਵਨੀ ਦਿੰਦੇ ਆ ਰਹੇ ਹਾਂ ਵੀ ਜਿਹੜਾ ਤੁਸੀਂ ਸਮਝੌਤਾ ਕਰਨ ਜਾ ਰਹੇ ਹੋ, ਇਹਦੇ ਵਿੱਚੋਂ ਜਿਹੜਾ ਖੇਤੀ ਸੈਕਟਰ ਹੈ ਇਹ ਬਾਹਰ ਰੱਖਿਆ ਜਾਵੇ।
ਜੀ।
ਅਗਰ ਖੇਤੀ ਨਾਲ ਸੰਬੰਧਿਤ ਜਿਹੜੀਆਂ ਖਾਦਾਂ ਪਦਾਰਥ ਨੇ ਇੱਥੇ ਸਾਡੇ ਭਾਰਤ ਚ ਆਉਂਦੇ ਨੇ, ਤਾਂ ਇਸ ਗੱਲ ਦਾ ਸਾਨੂੰ ਭਲੀ ਪ੍ਰਕਾਰ ਪਤਾ ਹੈ, ਚਾਹੇ ਡੇਅਰੀ ਫਾਰਮ ਹੈ ਜਾਂ ਪੋਲਟਰੀ ਫਾਰਮ ਹੈ ਜਾਂ ਖੇਤੀਬਾੜੀ ਦਾ ਧੰਦਾ ਹੈ, ਅਸੀਂ ਉਹ ਅਮੀਰ ਮੁਲਕਾਂ ਦੀ ਜਿਹੜੀ ਖੇਤੀਬਾੜੀ ਦਾ ਧੰਦਾ ਹੈ, ਭਾਰਤ ਦੇ ਕਿਸਾਨ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂ ਜਿੰਨੀ ਸਬਸਿਡੀ ਸਾਡੇ ਇਹ ਢਾਈ ਸੌ ਕਿਸਾਨਾਂ ਨੂੰ ਮਿਲਦੀ ਹੈ, ਉਨੀ ਅਮਰੀਕਾ ਆਪਦੇ ਇੱਕ ਕਿਸਾਨ ਨੂੰ ਦਿੰਦਾ ਸਬਸਿਡੀ, ਤੇ ਅਸੀਂ ਉਹ ਅਮੀਰ ਕਿਸਾਨਾਂ ਦਾ ਮੁਕਾਬਲਾ ਕਿੱਥੇ ਕਰ ਲਾਂਗੇ?
ਹੂੰ ਜੀ। ਹੂੰ
ਤੇ ਇਹ ਤਾਂ ਸਾਫ਼ ਜਿਹੀ ਗੱਲ ਹੈ ਵੀ ਤੁਸੀਂ ਇੱਕ ਚੰਗੇ ਭਲੇ ਪਹਿਲਵਾਨ ਨਾਲ ਕਿਸੇ ਬੱਚੇ ਨੂੰ ਘੁਲਣਾ ਦੋ, ਕੌਣ ਹਾਰੂਗਾ?
ਉਹ ਕਹਿੰਦੇ ਜੀ ਮੋਦੀ ਦਾ ਸਭ ਤੋਂ ਵੱਡਾ ਭਲਵਾਨ ਸੀ, ਛੱਪਨ ਇੰਚ ਕਾ ਸੀਨਾ, ਝੁਕ ਗਿਆ ਉਹ।
ਦੁਨੀਆ ਭਰ ਦਾ ਗੱਪੀ ਪ੍ਰਧਾਨ ਮੰਤਰੀ ਜੇ ਕਿਤੇ ਕੋਈ ਹੈਗਾ ਤਾਂ ਭਾਰਤ ਦੇ ਵਿੱਚ ਹੈ। ਇੱਕ ਪਾਸੇ ਕਹਿ ਰਹੇ ਨੇ, ਅੱਜ ਵੀ ਸਰੇਆਮ ਕਹਿ ਰਹੇ ਨੇ ਵੀ ਜਿਹੜਾ ਖੇਤੀ ਦਾ ਸੈਕਟਰ ਹੈ ਵੀ ਅਸੀਂ ਇਹ ਮੁਕਤ ਵਪਾਰ ਸਮਝੌਤੇ ਦੇ ਵਿੱਚੋਂ ਬਾਹਰ ਰੱਖਿਆ, ਤੇ ਲੇਕਿਨ ਦੂਸਰੇ ਪਾਸੇ ਅਮਰੀਕਾ ਦੇ ਜਿਹੜੇ ਚੋਟੀ ਦੇ ਅਫਸਰ ਨੇ ਉਹ ਬਿਆਨ ਦੇ ਰਹੇ ਨੇ ਵੀ ਇਸ ਸਮਝੌਤੇ ਦੇ ਤਹਿਤ ਸਾਡੇ ਜਿਹੜੇ ਖੇਤੀ ਦੇ ਉਤਪਾਦ ਨੇ ਵੀ ਭਾਰਤ ਦੇ ਵਿੱਚ ਵੀ ਵੱਧ ਤੋਂ ਵੱਧ ਦਾਖਲ ਹੋਣਗੇ।
ਹੂੰ ਹੂੰ
ਇਸ ਕਰਕੇ ਅਮਰੀਕਾ ਦੀ ਜਿਹੜੀ ਵੀ ਉੱਥੇ ਪਿੰਡਾਂ ਦੇ ਵਿੱਚ ਇੱਥੋਂ ਕਰੰਸੀ ਉੱਥੇ ਜਾਊਗੀ, ਤੇ ਇਦੋਂ ਉੱਪਰ ਦੀ ਦੋਗਲਾਪਣ ਪ੍ਰਧਾਨ ਮੰਤਰੀ ਦਾ ਕੀ ਹੋ ਸਕਦਾ?
ਹੂੰ ਫਿਰ ਹੁਣ ਕਿਸਾਨਾਂ ਦਾ ਕੀ ਐਕਸ਼ਨ ਰਹੂਗਾ ਜੀ? ਏਕਾ ਕਿਹਾ ਜਾ ਰਿਹਾ ਕਿ ਏਕਾ ਸਭ ਤੋਂ ਵੱਡਾ ਏ, ਏਕਾ ਹੋਊਗਾ, ਕਿਸਾਨੀ ਅੰਦੋਲਨ ਵਰਗਾ ਅੰਦੋਲਨ ਖੜਾ ਹੋਊਗਾ ਕਿ ਹੁਣ ਗੋਡੇ ਤੁਸੀਂ ਵੀ ਟੇਕ ਦੇਂਗੇ ਜਿਵੇਂ ਮੋਦੀ ਨੇ ਟੇਕਤੇ?
ਇੱਕ ਸਮਾਂ ਹੁੰਦਾ ਏ ਕਿਸਾਨੀ ਲਹਿਰਾਂ ਤੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ।
ਹੂੰ ਜੀ।
ਦੋ ਹਜ਼ਾਰ ਵੀਹ ਇੱਕੀ ਦਾ ਦੁਨੀਆ ਭਰ ਦੇ ਲੋਕਾਂ ਨੇ ਅੰਦੋਲਨ ਦੇਖਿਆ ਏ, ਤੇ ਇਸੇ ਮੋਦੀ ਨੂੰ ਲੋਕਾਂ ਨੇ ਦੁਨੀਆ ਭਰ ਦੇ ਵਿੱਚ ਨੰਗਾ ਕਰਕੇ ਆਏ ਆ, ਤੇ ਦੁਨੀਆ ਭਰ ਦੇ ਵਿੱਚ ਇਹਦੀ ਜੁੰਡਲੀ ਆ ਜਿਹੜੀ ਉਹਦੀਆਂ ਨੀਤੀਆਂ ਪਾਲਿਸੀਆਂ ਨੂੰ ਵੀ ਨੰਗੇ ਕਰਕੇ ਆਏ ਆ।
ਹੂੰ
ਤੇ ਅੱਜ ਵੀ ਦੁਬਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਅੱਜ ਦਾ ਪ੍ਰੋਗਰਾਮ ਦਿੱਤਾ ਹੋਇਆ, ਤੇ ਇਹਦੇ ਆਪਣੇ ਦੇਸ਼ ਭਰ ਦੇ ਵਿੱਚ ਇਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਲੰਮੀ ਲੜਾਈ ਲੜਨ ਵਾਸਤੇ ਅਸੀਂ ਇੱਥੋਂ ਦੇ ਕਿਸਾਨਾਂ ਨੂੰ, ਇੱਥੋਂ ਦੇ ਮਜ਼ਦੂਰਾਂ ਨੂੰ, ਸਾਰੇ ਤਬਕਿਆਂ ਨੂੰ ਨਾਲ ਲੈ ਕੇ ਇੱਕ ਉਹਦੀ ਜਿਹੜੀ ਤਿਆਰੀ ਹੈ ਉਹਦੇ ਵਿੱਚ ਆਪਾਂ ਲੱਗੇ ਹੋਏ ਆ ਸਭੇ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਸਾਡੀਆਂ ਜਿਹੜੀਆਂ ਭਾਰਤ ਦੀਆਂ ਰਾਜਨੀਤਿਕ ਸਿਆਸੀ ਪਾਰਟੀਆਂ ਨੇ, ਇਹਨਾਂ ਦੀ ਜਿਹੜੀਆਂ ਤਾਰਾਂ ਨੇ ਉਹ ਕਿੱਥੋਂ ਹਿੱਲਦੀਆਂ ਨੇ।
ਹੂੰ
ਵਿਸ਼ਵ ਵਪਾਰ ਬੈਂਕਾਂ ਉੱਥੋਂ ਹਿੱਲਦੀਆਂ ਨੇ, ਜਾਂ ਵੱਡੀਆਂ ਪੂੰਜੀਪਤੀ ਜਿਹੜੀਆਂ ਤਾਕਤਾਂ ਨੇ ਤੇ ਉੱਥੋਂ ਦੀਆਂ ਇਸ਼ਾਰਿਆਂ ਤੇ ਇੱਥੋਂ ਦੀਆਂ ਸਿਆਸੀ ਪਾਰਟੀਆਂ ਨੱਚਦੀਆਂ ਨੇ।
ਹੂੰ
ਅਤੇ ਅੱਜ ਵੀ ਟਰੰਪ ਵਾਰ-ਵਾਰ ਇਹ ਗੱਲ ਕਹਿ ਰਿਹਾ ਵੀ ਪਾਕਿਸਤਾਨ ਤੇ ਭਾਰਤ ਜਿਹੜੀ ਜੰਗ ਆ ਅਸੀਂ ਨੇ ਬੰਦ ਕਰਵਾਈ ਆ, ਤੇ ਮੋਦੀ ਸਰਕਾਰ ਦਾ ਮੂੰਹ ਨਹੀਂ ਖੁੱਲ੍ਹ ਰਿਹਾ ਵੀ ਕਿਹਨੇ ਬੰਦ ਕਰਵਾਈ ਹੈ ਕਿਹਨੇ ਨਹੀਂ ਹੈ।
ਹੂੰ ਹੂੰ
ਸੋ ਇਸ ਕਰਕੇ ਇਹ ਵੱਡੀਆਂ ਜਿਹੜੀਆਂ ਪੂੰਜੀਪਤੀ ਦੀਆਂ ਨੀਤੀਆਂ ਨੇ ਭਾਰਤ ਦੇ ਵਿੱਚ, ਇੱਥੋਂ ਦੇ ਲੋਕ ਕਿਰਤੀ ਲੋਕ ਨੇ ਜਿਹੜੇ, ਇਹ ਕਦੇ ਵੀ ਲਾਗੂ ਨਹੀਂ ਹੋਣ ਦੇਣਗੇ ਤੇ ਦੱਬ ਕੇ ਲੜਿਆ ਜਾਊਗਾ ਇਹਦੇ ਤੇ।
ਜੀ। ਹੋਰ ਹਾਂਜੀ, ਕੀ ਨਾਮ ਆ ਜੀ? ਹਾਂਜੀ।
ਆਜੋ ਜੀ, ਅੱਗੇ ਆਓ ਜੀ। ਹਾਂਜੀ, ਕੀ ਨਾਮ ਹੈ ਜੀ?
ਰਾਮ ਸਿੰਘ ਟੋਡਾ, ਸੂਬਾ ਖਜ਼ਾਨਚੀ।
ਰਾਮ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਅੰਦੋਲਨ ਦੀ? ਕਹਿੰਦੇ ਫੇਰ ਤਿਆਰੀ ਕਰ ਰਹੇ ਆ, ਪਰ ਕਿਸਾਨ ਜਥੇਬੰਦੀਆਂ ਪਾਰਟੀਆਂ ਵੀ ਨੇ ਜੀ।
ਦੇਖੋ, ਮੇਰੀ ਗੱਲ ਸੁਣੋ
ਜੀ,
ਇਹ ਜਿਹੜੀ ਪਾਟਣ ਵਾਲੀ ਗੱਲ ਤੁਸੀਂ ਕਰਦੇ ਹੋ ਨਾ, ਇਹ ਘਰਾਂ 'ਚ ਵੀ ਹੁੰਦੀ ਹੈ ਇਹ ਸਮਾਜ ਦੇ ਵਿੱਚ ਚੱਲਦੀ ਹੋ ਰਹਿੰਦੀ ਹੈ ਹਮੇਸ਼ਾ।
ਜੀ,
ਲੇਕਿਨ ਬਹੁਤਾਤ ਜਿਹੜੀਆਂ ਜਥੇਬੰਦੀਆਂ ਨੇ ਪੰਜਾਬ ਦੀਆਂ ਦੀਆਂ ਮੈਂ ਗੱਲ ਕਰੂੰਗਾ, ਉਹ ਇਕਜੁੱਟ ਨੇ ਤੇ ਉਹ ਇਕਜੁੱਟ ਨੇ, ਅੰਦੋਲਨ ਲਈ ਤਿਆਰ ਨੇ।
ਜੀ,
ਇਹ ਅੱਜ ਦੇ ਜਿਹੜੇ ਅੱਜ ਪ੍ਰੋਗਰਾਮ ਕਰ ਰਹੇ ਹਾਂ, ਇਹ ਹੇਠਾਂ ਤੋਂ ਲੋਕਾਂ ਨੂੰ ਜਗਾਉਣ ਵਾਸਤੇ ਹੈ। ਲਗਾਤਾਰ ਲਾਮਬੰਦੀ ਹੋ ਰਹੀ ਹੈ ਔਰ ਇਹ ਜਿਹੜਾ ਐਡਾ ਵੱਡਾ ਹੱਲਾ, ਮਤਲਬ ਸਾਡੇ ਦੇਸ਼ ਦੀ ਖੇਤੀ ਸੈਕਟਰ ਤੇ ਡੇਅਰੀ ਸੈਕਟਰ ਤੇ ਜਿਹੜਾ ਮੁਕਤ ਵਪਾਰ ਸਮਝੌਤਾ ਕਰ ਰਹੇ, ਮਤਲਬ ਬੋਲਿਆ ਹੋਇਆ ਵਿਦੇਸ਼ਾਂ ਦਾ, ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਮੁਲਾਜ਼ਮ ਨੂੰ, ਕਿਉਂਕਿ ਇੱਥੇ ਕੋਈ ਵੀ ਸੁਖੀ ਨਹੀਂ ਹੈ। ਗਿਆਰਾਂ ਸਾਲ ਤੋਂ ਮੋਦੀ ਸਰਕਾਰ ਆਈ ਹੈ ਤੇ ਇਹਨੇ ਲਗਾਤਾਰ ਹੀ ਮਤਲਬ ਹੱਲੇ ਕਰ ਰੱਖੇ ਨੇ ਤੇ ਉਹ ਸਾਨੂੰ ਪਤਾ ਹੀ ਸੀ ਵੀ ਮੋਦੀ ਨੂੰ ਬਣਾਇਆ ਕਿਹਨੇ ਹੈ। ਸਿਰਫ ਅਮਰੀਕਾ ਵਰਗਿਆਂ ਦੇ ਇਸ ਨੂੰ, ਮੋਦੀ ਨੂੰ ਪਹਿਲਾਂ ਪੂਰਾ ਕਮਿਟਮੈਂਟ ਕਰਕੇ ਬਣਾਇਆ ਗਿਆ, ਸਾਡੀਆਂ ਨੀਤੀਆਂ ਲਾਗੂ ਕਰੀ ਤੂੰ ਤੇ ਅਸੀਂ ਤੈਨੂੰ ਬਣਾ ਦੇਣਾ ਪ੍ਰਧਾਨ ਮੰਤਰੀ। ਉਹ ਇਹ ਤਾਂ ਆਪਣੇ ਵਾਅਦੇ ਪੁਗਾ ਰਿਹਾ ਤੇ ਅੱਗੇ ਜਨਤਾ ਪਰ ਹੈ ਕਿ ਜਿੰਨਾ ਕੁ ਉੱਠਦੀ ਹੈ, ਸਮਝ ਗਏ। ਤੇ ਸਰਕਾਰਾਂ ਤਾਂ ਚਾਹੁੰਦੀਆਂ ਹੁੰਦੀਆਂ ਨੇ ਵੀ ਕਿੰਨਾ ਕੁ ਦੇਖੀਏ ਨਾ ਵੀ ਟੀਕਾ ਲਾ ਕੇ ਕਿੱਥੇ ਕੁ ਤੱਕ ਇਹ ਇਸ ਨੂੰ ਸਹਿਣ ਕਰਦੇ ਨੇ। ਸੋ ਲੋਕ ਨਹੀਂ ਕਰਨਗੇ। ਔਰ ਅਸੀਂ ਦਿਖਾਤਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਪੂਰੀ ਦੁਨੀਆ ਨੂੰ ਦਿਖਾਤਾ ਕਿ ਇਕਜੁੱਟਤਾ ਹਮੇਸ਼ਾ ਸਰਕਾਰਾਂ ਪਿੱਛਲ ਖੋੜੀ ਦੌੜਦੀਆਂ ਨੇ ਔਰ ਗੋਡਿਆਂ ਭਾਰ ਕਰਦੀਆਂ ਨੇ।
ਹੁਣ ਇਕਜੁੱਟਤਾ ਕਦੋਂ ਹੋਊਗੀ ਜੀ?
ਇਕਜੁੱਟਤਾ ਚੱਲ ਰਹੀ ਹੈ।
ਹੂੰ
ਪੂਰੇ ਦੇਸ਼ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਸਭ ਤੋਂ ਵੱਡੀ ਜਿਹੜੀ ਸੀ ਆਲ ਇੰਡੀਆ ਪੀਪਲਸ ਫੋਰਮ ਦੇ ਅੰਦਰ ਸਾਡੀਆਂ ਇਕੱਠੀਆਂ ਨੇ, ਉਹਨਾਂ ਦੀ ਮੀਟਿੰਗ ਹੁਣੇ ਹੀ ਹੋ ਕੇ ਹਟੀ ਹੈ, ਥੋੜੇ ਦਿਨ ਹੋਏ ਨੇ ਅਜੇ, ਤੇ ਉਹ ਹੁੰਦੀ ਉਹ ਰਹਿੰਦੀ ਹੈ।
ਜੀ।
ਔਰ ਉਹ ਵੱਡਾ ਜਿਹੜਾ ਅੰਦੋਲਨ ਹੈ, ਉਸ ਦੀ ਇਹ ਸ਼ੁਰੂਆਤ ਹੈ ਅਸਲ 'ਚ।
ਤੇ ਇਹ ਜਿਹੜਾ ਸਮਝੌਤਾ ਕੀਤਾ ਗਿਆ ਜੀ ਅਮਰੀਕਾ ਨਾਲ, ਨੁਕਸਾਨ ਕੀ ਹੈ ਇਹਦਾ ਜੀ?
ਦੇਖੋ ਮੇਰੀ ਮੈਂ
ਲੋਕ ਤਾਂ ਕਹਿ ਰਹੇ ਨੇ ਤਰੱਕੀ ਹੋਊਗੀ, ਸਸਤਾ ਸਮਾਨ ਮਿਲੂਗਾ।
ਦੇਖੋ ਮੇਰੀ ਗੱਲ ਸੁਣੋ, ਤੇ ਮੈਨੂੰ ਚੌਂਤੀ ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦੇ ਨੂੰ, ਔਰ ਮੈਂ ਖੁਦ ਕਿਸਾਨ ਵੀ ਹਾਂ, ਖੇਤੀ ਕਰਦਾ, ਹੁਣ ਵੀ ਕਰਦਾ, ਤੇ ਮੈਨੂੰ ਸਭ ਪਤਾ ਵੀ ਕੀ ਨਫਾ ਕੀ ਨੁਕਸਾਨ ਹੈ।
ਜੀ। ਹੂੰ ਜੀ।
ਇਹ ਸਾਰੀ ਗੱਲ ਦਾ ਪੰਜਾਬ ਦੇਸ਼ ਦੇ ਕਿਸਾਨ ਨੂੰ ਇੱਕ ਕੁਇੰਟਲ ਦਾ ਜਿੰਨਾ ਖਰਚਾ ਹੁੰਦਾ ਇੱਕ ਕੁਇੰਟਲ ਜਿੰਸ ਪੈਦਾ ਕਰਨ ਤੇ, ਉਹ ਵੀ ਨਹੀਂ ਮਿਲ ਰਿਹਾ।
ਹੂੰ ਜੀ।
ਤੇ ਅਮਰੀਕਾ ਅਮਰੀਕਾ ਛੱਤੀ ਕਰੋੜ ਦੀ ਆਬਾਦੀ ਵਾਲਾ ਮੁਲਕ ਹੈ, ਉੱਥੇ ਛੇ ਤੋਂ ਸੱਤ ਪਰਸੈਂਟ ਲੋਕ ਖੇਤੀ ਕਰਦੇ ਨੇ। ਉਹਨਾਂ ਨੂੰ ਗਵਰਨਮੈਂਟ ਇਕੁਅਲ ਸਬਸਿਡੀ ਦਿੰਦੀ ਹੈ। ਜੋ ਸੌ ਰੁਪਏ ਦੀ ਫਸਲ ਉਗਾ ਕੇ ਵੇਚਦਾ ਤਾਂ ਸੌ ਰੁਪਏ ਉਹਦੇ ਪੱਲੇ ਉੱਥੋਂ ਦੀ ਗਵਰਨਮੈਂਟ ਪਾ ਦਿੰਦੀ ਹੈ ਵੀ ਤੂੰ ਖੇਤੀ ਕਰ। ਉਹ ਤਾਂ ਮੁਫਤ ਮਾਂ ਕੋ ਖੇਤੀ ਕਰ ਰਿਹਾ, ਤੇ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ? ਉੱਥੇ ਵੱਡੇ ਫਾਰਮ ਨੇ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਏਕੜ ਦੇ। ਮੇਰੇ ਕੋਲ ਤਾਂ ਇੱਕ ਏਕੜ ਤੋਂ ਪੰਜ ਏਕੜ ਤੱਕ ਦੀ ਜਿਹੜੀ ਕਿਸਾਨੀ ਹੈ, ਤੇ ਮੇਰੇ ਕੋਲ ਤਾਂ ਬਾਨਵੇਂ ਪਰਸੈਂਟ ਹੈ, ਔਰ ਇਹਨੂੰ ਇੰਡੀਆ ਗਵਰਨਮੈਂਟ ਮੰਨਦੀ ਵੀ ਹੈ।
ਵੀ ਦੇਸ਼ ਦੀ ਕਿਸਾਨੀ ਇੱਕ ਏਕੜ ਤੋਂ ਪੰਜ ਏਕੜ ਤੱਕ ਬਾਨਵੇਂ ਪਰਸੈਂਟ ਤੇ ਚਲੀ ਗਈ। ਸਾਡੇ ਕੋਲ ਕਿ ਅਸੀਂ ਕਿੰਨੇ ਕੁ ਅਮੀਰ ਹਾਂ, ਅਸੀਂ ਕਿਵੇਂ ਮੁਕਾਬਲਾ ਕਰਾਂਗੇ? ਅਰੇ ਸਰਕਾਰਾਂ ਲਿਫਦੀਆਂ ਜਾਂਦੀਆਂ ਨੇ ਬਾਹਰਲੇ ਮੁਲਕਾਂ ਦੇ ਅੱਗੇ, ਇੱਕ ਪਤਾ ਨਹੀਂ ਇਹਨਾਂ ਨੇ ਕਿੰਨਾ ਕੁ ਕਰਜ਼ਾ ਦੇਣਾ। ਇਹ ਸਹੀ ਹੈ।
ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਜੀ, ਕੋਈ ਜੈਫਰੀ ਐਪਸਟੀਨ ਨਾਮ ਦਾ ਵਿਅਕਤੀ ਸੀ, ਉਸਦਾ ਐਪਸਟੀਨ ਫਾਰਮ ਸੀ, ਕੋਈ ਆਈਲੈਂਡ ਸੀ, ਉੱਥੋਂ ਕੋਈ ਇਦਾਂ ਦੀਆਂ ਵੀਡੀਓ, ਇਦਾਂ ਦੀਆਂ ਕੁਛ ਇਹਨਾਂ ਦੀਆਂ ਜਾਲੀ ਬਣੀਆਂ ਵੀਆਂ ਨੇ, ਜਿਨ੍ਹਾਂ ਕਰਕੇ ਇਹ ਗੋਡੇ ਟੇਕ ਰਹੇ ਨੇ।
ਦੇਖੋ, ਇਹ ਜਿਹੜੀ ਵੀਡੀਓ ਬਣਦੀਆਂ ਨੇ ਨਾ ਜਾਲੀ, ਉਹ ਆਪਾਂ ਨੂੰ ਪਤਾ ਹੀ ਵੀ ਇੱਕ ਨਵੀਂ ਤਕਨੀਕ ਏ ਆਈ ਆਈ ਹੈ।
ਨਹੀਂ ਜੀ, ਉਹ ਵੀਡੀਓ ਜਾਲੀ, ਮੇਰਾ ਕਹਿਣ ਦਾ ਮਤਲਬ ਆ ਕੋਈ ਇਹਨਾਂ ਦੀਆਂ ਗਲਤ ਵੀਡੀਓ ਨੇ ਜੀ ਜਿਹੜੀਆਂ ਇਹਨਾਂ ਦੇ ਤਿਆਰ ਹੋਈਆਂ ਨੇ।
ਦੇਖੋ, ਮੇਰੇ ਸਾਨੂੰ ਵੀਡੀਓ ਨਾਲ ਐਡਾ ਮਕਸਦ ਨਹੀਂ, ਮਕਸਦ ਤਾਂ ਸਾਡਾ ਇਹ ਹੈ ਵੀ ਅਸੀਂ ਇਸ ਖਤਰੇ ਚੋਂ ਕਿਵੇਂ ਬਚੀਏ। ਕਿਸਾਨੀ ਦਾ ਏਕਾ, ਜਨਤਾ ਦਾ ਏਕਾ, ਕੋਈ ਇੱਕ ਬੰਦਾ ਲੜਾਈ ਨਹੀਂ ਲੜ ਸਕਦਾ ਕਿਤੇ, ਜਨਤਾ ਦਾ ਪੂਰੀ ਦਾ ਏਕਾ। ਔਰ ਸਾਰੇ ਵਰਗ ਦੁਖੀ ਨੇ ਇਹਦੇ ਚ, ਛੋਟਾ ਮੁਲਾਜ਼ਮ ਵੀ ਤੇ ਆਪਣਾ ਦੁਕਾਨਦਾਰ ਵੀ, ਤੇ ਮਜ਼ਦੂਰ ਨੂੰ ਇੱਥੇ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨੂੰ ਦਿਹਾੜੀ ਨਹੀਂ ਮਿਲਦੀ, ਸਮਝ ਗਏ? ਤੋ ਇਸ ਕਰਕੇ ਬਹੁਤ ਜ਼ਰੂਰੀ ਹੈ ਇਹਦੇ ਵਾਸਤੇ ਏਕੇ ਵਾਸਤੇ ਗਲਤ।
ਲੋਕ ਵਿਸ਼ਵਾਸ ਕਰਨਗੇ ਜੀ ਜਥੇਬੰਦੀਆਂ ਤੇ? ਕਿਉਂਕਿ ਕਿਸਾਨੀ ਅੰਦੋਲਨ ਤੋਂ ਬਾਅਦ ਜਦੋਂ ਚੋਣਾਂ ਲੜੀਆਂ ਗਈਆਂ ਨੇ ਜੀ, ਕਿਤੇ ਨਾ ਕਿਤੇ ਵਿਸ਼ਵਾਸ ਟੁੱਟਿਆ ਜੀ।
ਦੇਖੋ, ਇਹ ਗੱਲ ਮੈਂ ਤੁਹਾਡੀ ਮੰਨਦਾ, ਇਹ ਮੈਂ ਵੀ ਸਾਫ਼ ਮੰਨਦਾ ਕਿ ਜਿਹੜੇ ਲੋਕ ਕਿਸਾਨੀ ਨਾਲ ਜੁੜੇ ਹੋਏ ਨੇ, ਮੈਂ ਕਿਸਾਨੀ ਦੀ ਉਹ ਗੱਲ ਕਰੂੰਗਾ, ਤੇ ਉਹਨਾਂ ਨੂੰ ਚੋਣਾਂ ਨਹੀਂ ਲੜਨੀਆਂ ਚਾਹੀਦਾ, ਕਿਉਂਕਿ ਜਿਹੜਾ ਚੋਣ ਸਿਸਟਮ ਹੈ ਉਹਦੇ ਚੋਂ ਸਾਡਾ ਭਲਾ ਕਦੇ ਨਿਕਲੀ ਹੀ ਨਹੀਂ। ਕੋਈ ਵੀ ਰਾਜਨੀਤਿਕ ਪਾਰਟੀ ਉਹਦੇ 'ਚ ਬਣ ਜਾਂਦੀ ਹੈ। ਹੁਣ ਲਾ ਲਓ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਹੈ, ਬਿਜਲੀ ਸੋਧ ਬਿੱਲ ਪੱਚੀ ਆਇਆ, ਇਹਨਾਂ ਦੇ ਮੂੰਹ 'ਚੋਂ ਉਹਦੇ ਵਿਰੋਧ 'ਚ ਇੱਕ ਵੀ ਸ਼ਬਦ ਨਹੀਂ ਨਿਕਲਿਆ ਅੱਜ ਤੱਕ, ਜਦ ਕਿ ਬਿਜਲੀ ਸਾਡੀ ਜ਼ਿੰਦਗੀ ਦਾ ਹਰ ਇੱਕ ਜਿਹੜਾ ਸਾਹ ਹੈ ਉਹਦੇ ਉਹਦੇ ਪਰ ਡਿਪੈਂਡ ਕਰਦੀ ਹੈ। ਸੋ ਇਸ ਕਰਕੇ ਸਰ ਰਾਜਨੀਤੀ ਹੋਰ ਹੈ ਤੇ ਜਿਹੜਾ ਆਪਣੇ ਆਪ ਨੂੰ ਬਚਾਉਣਾ ਉਹ ਲੋਕਾਂ ਦਾ ਆਪਣਾ ਹੀ ਹੈ। ਜਿਹੜੇ ਲੋਕ ਖੜੇ ਹੋ ਗਏ ਉਹ ਬਚ ਗਏ, ਜਿਹੜੇ ਮਤਲਬ ਨਹੀਂ ਮਤਲਬ ਇਸ 'ਚ ਖੜੇ ਹੋਣਗੇ ਤੇ ਮਾਰੇ ਜਾਣਗੇ। ਔਰ ਸਾਡੇ ਕੋਲ ਇਹ ਮੈਂ ਫੇਰ ਦੁਹਰਾਉਣਾ, ਵੀਹ ਇੱਕੀ ਦੀ ਸਾਡੇ ਕੋਲ ਮਿਸਾਲ ਹੈ। ਔਰ ਸਾਡੇ ਟਰੈਕਟਰ ਮਾਰਚਾਂ ਨੂੰ, ਟਰੈਕਟਰ ਅੰਦੋਲਨ ਨੂੰ ਦੇਖ ਕੇ ਪੂਰੇ ਵਰਲਡ ਦੇ ਵਿੱਚ ਅੱਜ ਵੀ ਮਤਲਬ ਲੋਕ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੇ ਰਾਜਧਾਨੀਆਂ ਵਿੱਚ ਟਰੈਕਟਰ ਲੈ ਕੇ ਜਾਂ ਉਹਦੇ 'ਚ ਅੰਦੋਲਨ ਕਰਦੇ ਨੇ।
ਫਿਰ ਨਿਸ਼ਾਨੇ ਵੀ ਤੁਹਾਡੇ ਤੇ ਉਹ ਸਾਧੇ ਜਾਂਦੇ ਨੇ ਜੀ, ਸਕੰਜਾ ਵੀ ਪੂਰਾ ਪੰਜਾਬ ਤੇ ਉਹ ਆ, ਨੌਜਵਾਨਾਂ ਨੂੰ ਮਾਰਨਾ, ਹੋਰ ਗੱਲਾਂ ਬਹੁਤ।
ਦੇਖੋ, ਬਿਲ ਬਿਲਕੁਲ ਇਹ ਇਹ ਤੁਹਾਡੀ ਗੱਲ ਠੀਕ ਹੈ। ਆ ਇੱਕ ਇਹਨਾਂ ਨੇ ਦੇਖੋ, ਮੈਂ ਪੰਜ ਸੱਤ ਸਾਲ ਮਿਲਟਰੀ ਦੀ ਨੌਕਰੀ ਕੀਤੀ ਹੈ, ਉਹ ਇੱਕ ਸਿੱਕੇਬੰਦ ਨੌਕਰੀ ਹੈ, ਪਰ ਅੱਜ ਇਹਨਾਂ ਨੇ ਇੱਕ ਚਾਰ ਸਾਲ ਵਾਲੀ ਅਗਨੀਵੀਰ ਕੱਢਤੇ। ਉਹ ਚਾਰ ਸਾਲ 'ਚ ਤਾਂ ਹਥਿਆਰ ਚਲਾਉਣੇ ਵੀ ਨਹੀਂ ਸਿੱਖ ਸਕਦਾ ਉਹ, ਸਮਝ ਗਏ? ਤੇ ਮੂਹਰਲੇ ਪਾਸੇ ਜਿਹੜਾ ਫੀਲਡ ਹੈ, ਬੈਟਲ ਫੀਲਡ ਹੈ, ਉੱਥੇ ਉਹ ਕਿਵੇਂ ਬਚਾਅ ਕਰੂਗਾ? ਔਰ ਸਾਡੇ ਉਹ ਨੌਜਵਾਨ ਮਾਰੇ ਜਾ ਰਹੇ ਨੇ, ਸਮਝ ਗਏ ਨਾ? ਔਰ ਕੇਂਦਰ ਉਹ 'ਚ ਦੇ ਨਹੀਂ ਕੁਛ ਰਿਹਾ। ਅਜੇ ਪੰਜਾਬ ਸਰਕਾਰ ਦੋ ਕਰੋੜ ਰੁਪਈਆ ਦਿੰਦੀ ਆ ਅਗਨੀਵੀਰ ਨੂੰ, ਤੇ ਕੇਂਦਰ ਦਾ ਕੋਈ ਵੀ ਯੋਗਦਾਨ ਨਹੀਂ।
ਇਹ ਸਵਾਲ ਹੁਣ ਥੋੜੇ ਹੋਰ ਜ਼ਿਹਨ 'ਚ ਆ ਗਏ ਨੇ ਜੀ ਇਹ ਤੋਂ ਹਟ ਕੇ। ਬਹੁਤ ਸਾਰੇ ਨੌਜਵਾਨ ਪਹਿਲਾਂ ਫੌਜ ਦੇ ਵਿੱਚ ਭਰਤੀ ਹੁੰਦੇ ਸੀ, ਚਾਅ ਨਾਲ ਜਾਂਦੇ ਸੀ, ਪਰ ਹੁਣ ਕਹਿੰਦੇ ਜੀ ਸਿੱਖ ਰੈਜੀਮੈਂਟ 'ਚ ਸਿੱਖਾਂ ਦੀ ਗਿਣਤੀ ਘੱਟ ਗਈ ਹੈ, ਨੌਜਵਾਨਾਂ ਦੀ ਗਿਣਤੀ ਘੱਟ ਗਈ ਹੈ। ਉਹਦਾ ਕਾਰਨ ਕੀ ਮੰਨਦੇ ਹੋ?
ਦੇਖੋ, ਮੇਰੀ ਗੱਲ ਸੁਣੋ ਵੀ ਨੌਜਵਾਨਾਂ ਦੀ ਗਿਣਤੀ ਜਿਹੜੀ ਤੁਸੀਂ ਘੱਟ ਗਈ ਕਹਿੰਦੇ ਹੋ ਨਾ, ਜੇ ਮੈਂ ਇਸ ਚੀਜ਼ ਨੂੰ ਦੇਖਦਾ, ਮੈਂ ਕਿਸਾਨੀ ਪਰਿਵਾਰਾਂ 'ਚ ਦੇਖਦਾ, ਮੇਰਾ ਹੈਲਥ ਡਿਪਾਰਟਮੈਂਟ ਨਾਲ ਵੀ ਮੇਰੀ ਜਾਣਕਾਰੀ ਹੈ, ਸਾਂਝੀ ਰਹਿੰਦੀ ਹੁੰਦੀ ਰਹਿੰਦੀ ਹੈ ਗੱਲ। ਪਿਛਲੇ ਤੀਹ ਪੈਂਤੀ ਸਾਲਾਂ ਵਿੱਚੋਂ ਕਿਸਾਨ ਪਰਿਵਾਰਾਂ ਨੇ ਜਦੋਂ ਇੱਕ ਮੁੰਡਾ ਹੋ ਗਿਆ, ਦੂਸਰਾ ਬੱਚਾ ਹੀ ਨਹੀਂ ਪੈਦਾ ਕੀਤਾ।
ਹੂੰ
ਕਿਉਂ? ਜ਼ਮੀਨ ਘਟਦੀ ਸੀ, ਸਮਝ ਗਏ ਨਾ? ਸੋ ਇਸ ਕਰਕੇ ਆਬਾਦੀ ਦਾ ਵੈਸੇ ਹੀ ਘੱਟ ਹੋ ਰਹੀ ਹੈ। ਸੋ ਇਸ ਕਰਕੇ ਜਿਹੜਾ ਕਹਾਣਾ ਨਾ ਵੀ ਇਹ ਵੀ ਉਹ ਜਿਹੜਾ ਹੈ ਪਰਸੈਂਟੇਜ ਹੈ, ਪਰਸੈਂਟੇਜ ਦੇ ਵਿੱਚ ਇਹ ਠੀਕ ਹੈ ਵੀ ਜਿਹੜਾ ਸਿੱਖ ਮਤਲਬ ਰੈਜੀਮੈਂਟਾਂ ਨੇ, ਉਹਨਾਂ 'ਚ ਭਰਤੀ ਥੋੜ੍ਹੀ ਜਿਹੀ ਘੱਟ ਹੋ ਰਹੀ ਹੈ।
ਉਹਨਾਂ ਦੇ ਮੁਖੀ ਨੇ ਅਪੀਲ ਕੀਤੀ ਹੈ ਜੀ ਕਿ ਭਰਤੀ ਹੋਵੋ ਸਿੱਖ ਰੈਜੀਮੈਂਟ 'ਚ ਵੱਧ ਤੋਂ ਵੱਧ ਨੌਜਵਾਨ।
ਦੇਖੋ, ਆਹ ਭਰਤੀ ਮੈਂ ਨਹੀਂ ਗਿਣਦਾ ਇਸ ਨੂੰ ਜਿਹੜੀ ਅਗਨੀਵੀਰਾਂ ਦੀ ਕਰਦੇ ਨੇ। ਭਰਤੀ ਰੈਗੂਲਰ ਕਰੋ, ਰੈਗੂਲਰ ਭਰਤੀ ਕਰੋ, ਉਹਨੂੰ ਜਿਵੇਂ ਜਿਵੇਂ ਉਹਦੇ ਅਸੂਲ ਨੇ ਉਹਦੇ ਮੁਤਾਬਕ ਚਲਾਓ, ਸਮਝ ਗਏ ਨਾ?
ਤੇ ਹੁਣ ਅੰਦੋਲਨ ਆਉਣ ਵਾਲੇ ਟਾਈਮ 'ਚ ਕਿੱਦਾਂ ਦੀ ਰੂਪਰੇਖਾ ਰਹੂਗਾ ਜੀ?
ਦੇਖੋ, ਇਹ ਅਸੀਂ ਸਾਨੂੰ ਤਾਂ ਅਸੀਂ ਹੇਠਲੇ ਪੱਧਰ ਤੇ ਅੱਜ ਸਮਝੋ ਪਿੰਡਾਂ ਨਾਲ ਜੁੜੇ ਹੋਏ ਲੋਕਾਂ, ਇੱਥੋਂ ਤਿਆਰੀ ਇੱਥੋਂ ਹੀ ਪਹਿਲਾਂ ਵੱਜੀ ਸੀ ਦੋ ਹਜ਼ਾਰ ਇੱਕੀ ਵਾਲੇ ਅੰਦੋਲਨ ਦੀ, ਇਸ ਤਰ੍ਹਾਂ ਹੀ ਹੁਣ ਤਿਆਰੀ ਚੱਲ ਰਹੀ ਹੈ।
ਪੈਰ ਬੰਨ ਰਹੇ ਹੋ ਜੀ ਪੂਰੇ, ਨਿਊਆਂ ਭਰ ਰਹੇ ਹੋ ਜੀ।
ਪੈਰ ਬਣ ਰਿਹਾ, ਲੋਕਾਂ ਨੂੰ ਜਾਗਰਤ ਕਰ ਰਿਹਾ ਨਾਲ, ਸਮਝ ਗਏ ਨਾ? ਜਦੋਂ ਮੈਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਮੇਰੀ ਜੇਬ ਕੋਈ ਕੱਟ ਰਿਹਾ ਤੇ ਮੈਂ ਉੱਠੂੰਗਾ ਕਿਵੇਂ? ਸੋ ਇਸ ਕਰਕੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਹੇਠਲੇ ਲੈਵਲ ਤੇ ਵੀ ਅਸੀਂ ਲੋਕਾਂ ਨੂੰ ਜਾਗਰਤ ਕਰੀਏ ਕਿ ਵੱਡਾ ਹਮਲਾ ਹੋਣ ਜਾ ਰਿਹਾ ਖੇਤੀ ਤੇ। ਇਹ ਖੇਤੀ ਪਰ ਹਮਲੇ ਨੇ ਸਾਰੇ, ਇਹ ਸੁਣ ਲਓ, ਸਾਰਾ ਮਸਲਾ ਖੇਤੀ ਤੇ ਹਮਲਾ। ਪਹਿਲਾਂ ਖੇਤ ਔਰ ਖੇਤੀ ਦੋਹਾਂ ਪਰ ਸੀ, ਉੱਥੋਂ ਬਚ ਗਏ ਅਸੀਂ, ਇਕੱਠ ਨੇ ਬਚਾ ਲਏ, ਲੇਕਿਨ ਫਿਰ ਹੁਣ ਟੋਟੇ ਕਰ ਕਰਕੇ ਉਸ ਨੂੰ ਲਾਗੂ ਕੀਤਾ ਜਾ ਰਿਹਾ। ਸੋ ਇਹਦੇ ਵਾਸਤੇ ਲਾਮਬੰਦੀ ਦੀ ਬਹੁਤ ਜ਼ਰੂਰਤ ਹੈ।
ਜੀ ਜੀ, ਧੰਨਵਾਦ ਜੀ। ਸੋ ਕਹਿੰਦੇ ਜੀ ਲਾਮਬੰਦੀ ਦੀ ਬਹੁਤ ਜ਼ਰੂਰਤ ਆ। ਜੋ ਸਮਝੌਤਾ ਕੀਤਾ ਗਿਆ ਵਿਦੇਸ਼ਾਂ ਦੇ ਨਾਲ, ਉਸ ਸਮਝੌਤੇ ਨੂੰ ਲੈ ਕੇ ਅੱਜ ਟਰੰਪ ਅਤੇ ਮੋਦੀ ਦਾ ਪੁਤਲਾ ਹੈ ਜਿਹੜਾ ਉਹ ਇੱਥੇ ਫੂਕਿਆ ਗਿਆ ਹੈ। ਅੱਗੇ ਆਉਣ ਵਾਲੀ ਰੂਪਰੇਖਾ ਅੰਦੋਲਨ ਦੀ ਕੀ ਬਣੂਗੀ, ਇਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।